Sukhbir Singh Badal, ਜਿਨ੍ਹਾਂ ਨੂੰ ਪਿਛਲੇ ਸਮੇਂ ਸ੍ਰੀ Akal Takht Sahib ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਹਨਾਂ ਸੰਬੰਧੀ ਜਿਹੜਾ ਅਗਲਾ ਫੈਸਲਾ ਹੁਣ ਉਹ ਜਲਦੀ ਹੋਣ ਦੀ ਸੰਭਾਵਨਾ ਉੱਤੇ ਆ ਗਿਆ। ਜਥੇਦਾਰਾਂ ਵੱਲੋਂ ਅੱਜ ਇੱਕ ਹੰਗਾਮੀ ਬੈਠਕ ਕੀਤੀ ਗਈ ਹੈ। ਇਸ ਬੈਠਕ ਤੋਂ ਪਹਿਲਾਂ Jathedar ਸ੍ਰੀ Akal Takht Sahib Giani Raghbir Singh, ਭਾਈ Balwant Singh Rajoana ਜਿਹੜੇ ਕਿ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸਨ, ਅੱਜ ਉਹ ਪੈਰੋਲ ਤੇ ਆਪਣੇ ਭਰਾ ਦੇ ਭੋਗ ਉੱਤੇ ਜਾਂਦੇ ਹੈ Rajoana ਕਲਾਂ ਦੇ ਵਿੱਚ, ਉੱਥੇ ਮਿਲਦੇ ਹੈ। ਖੈਰ, ਉੱਥੇ ਭਾਈ Balwant Singh Rajoana ਵੱਲੋਂ ਇੱਕ ਪੰਥਕ ਸੰਸਥਾਵਾਂ ਦੀ ਮਜ਼ਬੂਤੀ ਦਾ ਇੱਕ ਸੱਦਾ ਵੀ ਦਿੱਤਾ ਗਿਆ। ਖੈਰ, ਇਹਦੇ ਇਰਦ ਗਿਰਦ ਤੇ ਦੂਜੇ ਬੰਨੇ ਅੱਜ ਜਿਮਨੀ ਚੋਣ ਪੇੜ 4 ਹਲਕਿਆਂ ਦਾ, ਉੱਥੇ ਵੋਟ ਫੀਸਦੀ ਕਿਵੇਂ ਰਹੀ ਹੈ, ਖਾਸ ਕਰਕੇ ਗਿੱਦੜਬਾਹਾ ਹਲਕੇ ਦੀ ਇੱਕ ਵੱਡੇ ਪੱਧਰ ਤੇ ਦਿਲਚਸਪੀ ਸਾਹਮਣੇ ਆਈ ਹੈ ਕਿ ਗਿੱਦੜਬਾਹੀਆਂ ਨੇ ਵੱਡੇ ਪੱਧਰ ਤੇ ਵੋਟ ਫੀਸਦੀ ਆਪਣੀ ਵਧਾਈ ਹੈ। ਖੈਰ, ਅਜਿਹੇ ਸਾਰੇ ਅੱਜ ਦੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, Sukhbir Singh Badal ਜਿਨ੍ਹਾਂ ਨੂੰ 2.5 ਮਹੀਨੇ ਪਹਿਲਾਂ ਤਨਖਾਹੀਆ ਕਰਾਰ ਘੋਸ਼ਿਤ ਕੀਤਾ ਗਿਆ ਸੀ, ਸ਼੍ਰੋਮਣੀ Akali Dal ਸੁਧਾਰ ਲਹਿਰ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ, ਮਾਮਲਾ ਅੱਗੇ ਵਧਿਆ, ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਤੋਂ ਬਾਅਦ ਕਈ ਤਰ੍ਹਾਂ ਦੇ ਜਿਹੜੇ ਮਾਮਲੇ ਦੇ ਵਿੱਚ ਧਾਰਮਿਕ ਮਾਮਲੇ, ਸਿਆਸੀ ਮਾਮਲੇ ਉਹ ਅੱਗੇ ਵਧੇ, ਕਈ ਤਰ੍ਹਾਂ ਦੇ ਮੋੜ ਕੱਟੇ ਗਏ ਤੇ ਆਖਰ ਅੱਜ ਦੱਸਿਆ ਜਾ ਰਿਹਾ ਹੈ ਕਿ ਸਿੰਘ ਸਾਹਿਬਾਨ ਦੀ ਇੱਕ ਹੰਗਾਮੀ ਬੈਠਕ ਹੋਈ ਹੈ ਤੇ ਜਿਹੜੀ ਕਣਸੋਹ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹਦੇ ਵਿੱਚ Sukhbir Singh Badal ਦੇ ਲਏ ਜਾਣ ਵਾਲੇ ਫੈਸਲੇ ਜਾਂ ਉਹਨਾਂ ਸੰਬੰਧੀ ਇੱਕ ਸੱਦੀ ਜਾਣ ਵਾਲੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਉੱਤੇ ਕੋਈ ਗੌਰ ਹੋਈ ਹੈ। ਅਜਿਹਾ ਕੀ ਮਾਮਲਾ ਸਾਹਮਣੇ ਉਪਜ ਕੇ ਆਇਆ ਹੈ ਕਿ ਜਿਹਦੇ ਵਿੱਚ ਇਹ ਸੰਭਾਵਨਾ ਬਣੀ ਹੈ ਕਿ Sukhbir Singh Badal ਸੰਬੰਧੀ ਜਥੇਦਾਰਾਂ ਵੱਲੋਂ ਜਲਦੀ ਫੈਸਲਾ ਲਿਆ ਜਾ ਸਕਦਾ ਹੈ? ਜੀ ਡਾਕਟਰ ਸਾਹਿਬ।
ਸਾਹਿਬ, ਜਿਵੇਂ ਕਿ ਅੱਜ ਭਾਈ Balwant Singh Rajoana ਦੇ ਵੱਡੇ ਭਰਾ ਦੀ ਅੰਤਿਮ ਅਰਦਾਸ ਮੌਕੇ ਭਾਈ ਸਾਹਿਬ ਨੇ ਇੱਕ ਬਹੁਤ ਭਾਵੁਕ ਅਪੀਲ ਵੀ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪੰਥਕ ਸੰਸਥਾਵਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਉਹਨਾਂ ਦੀ ਇੱਕ ਬੜੀ ਸੰਤੁਲਿਤ ਤੇ ਭਾਵੁਕ ਅਪੀਲ ਸੀ ਕਿ ਉਸ ਅਪੀਲ ਸਮੇਂ
ਹੂੰ
Jathedar ਸ਼੍ਰੀ Akal Takht Sahib Giani Raghbir Singh ਜੀ ਵੀ ਮੌਜੂਦ ਸਨ ਅਤੇ ਹਰਜਿੰਦਰ ਸਿੰਘ ਜੀ ਧਾਮੀ ਤੇ ਹੋਰ ਵੀ ਵੱਡੇ ਲੀਡਰ ਮੌਜੂਦ ਸਨ, ਜਿਹੜੇ ਕਿ ਉਸ ਵੀਡੀਓ ਦੇ ਵਿੱਚ ਸਾਹਮਣੇ ਆਉਂਦੇ ਨੇ।
ਹੂੰ ਜੀ
ਤੇ ਉਹ ਉਸ ਅਪੀਲ ਦਾ ਅਸਰ ਹੈ ਜਾਂ ਕੋਈ ਹੋਰ, ਕਿ ਕੋਈ ਜਦੋਂ ਕਿ ਫਿਰ ਇਸ ਤੋਂ ਬਾਅਦ ਸਿੰਘ ਸਾਹਿਬ Giani Raghbir Singh ਜੀ ਦੇ ਘਰ ਦੇ ਵਿੱਚੋਂ ਜਥੇਦਾਰ ਬਲਵਿੰਦਰ ਸਿੰਘ ਜੀ ਭੂੰਦੜ ਅਤੇ ਧਾਮੀ ਸਾਹਿਬ ਵੀ ਉਹਨਾਂ ਨੂੰ ਮਿਲਣ ਗਏ ਤੇ ਉਹ ਤੋਂ ਬਾਅਦ ਇਹ ਪਤਾ ਲੱਗਿਆ ਹੈ ਕਿ Giani Harpreet Singh ਜੀ ਵੀ ਬਾਹਰ ਆਏ ਨੇ। ਇਹਦੇ ਤੋਂ ਇਹ ਲੱਗਦਾ ਗਿਆਨੀ ਸੁਲਤਾਨ ਸਿੰਘ ਜੀ ਵੀ ਉੱਥੇ ਸਨ। ਤੇ ਇਹ ਲੱਗਦਾ ਵੀ ਕੋਈ ਸਿੰਘ ਸਾਹਿਬਾਨ ਨੇ ਕੋਈ ਮੀਟਿੰਗ ਕੀਤੀ ਹੈ ਜਾਂ ਇਸ ਸੰਬੰਧ ਵਿੱਚ ਕੋਈ ਅਗਲੀ ਜਿਹੜੀ ਆਗਾਮੀ ਕਾਰਵਾਈ ਕਰਨੀ ਹੈ ਉਸ ਸੰਬੰਧੀ ਹੈ। ਬੇਸ਼ੱਕ ਭੂੰਦੜ ਸਾਹਿਬ ਨੇ ਔਰ ਧਾਮੀ ਸਾਹਿਬ ਨੇ ਇਹ ਕਿਹਾ ਕਿ ਅਸੀਂ ਇੱਥੇ Jathedar ਸਾਹਿਬ ਨੂੰ ਮਿਲਣ ਦੇ ਤੌਰ ਤੇ ਇਸ ਤਰ੍ਹਾਂ ਆਏ ਸੀ, ਸਾਹਿਬ ਸਲਾਮ ਕਰਨ ਦੇ ਕਰਟਸੀ ਸੇਕ ਮੀਟਿੰਗ ਸੀ ਤੇ ਇੱਥੇ ਕੋਈ Sukhbir Badal ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਪਰੰਤੂ ਉਹ ਤਾਂ ਭੂੰਦੜ ਸਾਹਿਬ ਦਾ ਕਹਿਣਾ ਹੈ ਵੀ ਠੀਕ ਹੈ ਵੀ ਅਸੀਂ ਆਏ ਇੱਥੇ ਮੱਥਾ ਟੇਕਣ ਆਏ ਸੀ ਤੇ ਇੱਥੇ ਸਿੰਘ ਸਾਹਿਬ ਨੂੰ ਵੀ ਚਲੋ ਨਮਸਕਾਰ ਕਰ ਚੱਲੀਏ, ਪ੍ਰਣਾਮ ਕਰ ਚੱਲੀਏ, ਸਤਿ ਸ਼੍ਰੀ ਅਕਾਲ ਬੁਲਾ ਚੱਲੀਏ, ਇਸ ਤਰ੍ਹਾਂ ਦੀ ਉਹਨਾਂ ਨੇ ਹੈ। ਪਰੰਤੂ ਇਹ ਲੱਗਦਾ ਵੀ ਕਿਉਂਕਿ ਉਸ ਭਾਵੁਕ ਅਪੀਲ ਦੇ ਪਿੱਛੇ ਕੋਈ ਨਾ ਕੋਈ ਹੋ ਸਕਦਾ ਹੈ।
ਕਹਿੰਦਾ ਭਾਵ ਕਿ ਭਾਈ Balwant Singh Rajoana ਦੀ ਜਿਹੜੀ ਭਾਵੁਕ ਅਪੀਲ ਸੀ ਉਹਦਾ ਅੱਜ ਅਸਰ ਵੇਖਣ ਨੂੰ ਮਿਲਿਆ। Jathedar ਹੰਗਾਮੀ ਬੈਠਕ ਕਰਦੇ ਆ, ਉਸ ਬੈਠਕ ਦੇ ਵਿੱਚ ਧਾਮੀ ਸਾਹਿਬ ਵੀ ਪਹੁੰਚਦੇ ਆ ਤੇ ਜਿਹੜੇ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ, ਵਰਕਿੰਗ ਪ੍ਰਧਾਨ Balwinder Singh Bhunder. ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਭਾਵੇਂ ਉਹ ਇਸ ਗੱਲੋਂ ਕਰ ਰਹੇ ਨੇ ਕਿ ਬੈਠਕ ਇੱਕ ਸੁਭਾਵਿਕ ਸੀਗਾ, ਸਰਸਰੀ ਸੀ, ਵੈਸੇ ਹੀ ਮੇਲ ਜੋਲ ਵਜੋਂ ਹੋਈ ਹੈ। ਧਾਮੀ ਸਾਹਿਬ ਦਾ ਜਿਵੇਂ ਕਹਿਣਾ ਕਿ ਉਹ ਜਦੋਂ ਉੱਥੋਂ Rajoana, ਕਹਿੰਦਾ ਭਾਵ ਕਿ ਲੁਧਿਆਣੇ ਜ਼ਿਲ੍ਹੇ ਤੋਂ ਅੰਮ੍ਰਿਤਸਰ ਵਾਪਸ ਆਉਂਦੇ ਆ ਤਾਂ Jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਘਰੇ ਉਹ ਸਿਰਫ ਚਾਹ ਦੇ ਪਿਆਲੇ ਉੱਤੇ ਪਹੁੰਚੇ। ਅਜਿਹੀ ਤਰ੍ਹਾਂ ਦਾ ਉਹਨਾਂ ਦਾ ਵੀ ਇੱਕ ਬਿਆਨ ਬਾਹਰ ਆ ਰਿਹਾ ਹੈ। ਭਾਈ ਕਹਿੰਦਾ ਭਾਵ ਕਿ ਭੂੰਦੜ ਸਾਹਿਬ ਨੇ ਆਪਣੇ ਇਹਦੇ ਚ ਸੁਰ ਵੱਖਰੀ ਤਰ੍ਹਾਂ ਦੇ ਦੱਸੇ। ਸਿੰਘ ਸਾਹਿਬ Giani Harpreet Singh ਦਾ ਕਹਿਣਾ ਹੈ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੰਘ ਸਾਹਿਬਾਨ ਦਰਮਿਆਨ ਧਾਰਮਿਕ ਮਾਮਲਿਆਂ ਉੱਤੇ ਅਜਿਹੀਆਂ ਬੈਠਕਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਜਿਵੇਂ ਅੱਜ ਇਹ ਬੈਠਕ ਹੁੰਦੀ ਹੈ, ਇੱਕ Rajoana ਕਲਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਉੱਥੋਂ ਭਾਈ ਬਲਵੰਤ ਸਿੰਘ ਦੀ ਇੱਕ ਅਪੀਲ ਜਾਂਦੀ ਹੈ, ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਬੈਠਕ ਹੁੰਦੀ ਹੈ, ਭਾਵੇਂ ਉਹਨੂੰ ਸਰਸਰੀ ਨਾਂ ਦਿੱਤਾ ਜਾ ਰਿਹਾ ਹੈ, ਪਰ ਉਹ ਚਰਚਾ ਇਹ ਵੀ ਆਈ ਕਿ ਬੜੀ ਗੁਪਤ ਤੇ ਬੜੀ ਅਹਿਮ ਬੈਠਕ ਹੈ। ਕੀ ਕੀ ਮੰਨ ਸਕਦੇ ਹਾਂ ਆਪਾਂ ਉਸ ਬੈਠਕ ਦੇ ਵਿੱਚ ਕਿਸ ਤਰ੍ਹਾਂ ਦੇ ਨਿਰਣੇ ਲਏ ਗਏ ਹੋਣਗੇ ਜਾਂ ਕੋਈ ਰਣਨੀਤੀ ਤਿਆਰ ਕੀਤੀ ਗਈ ਹੋਏਗੀ? ਕਿਉਂਕਿ ਪਿਛਲੇ ਸਮੇਂ ਇੱਕ ਪ੍ਰੈਸ਼ਰ ਬਿਲਡ ਵੀ ਹੋ ਰਿਹਾ ਹੈ ਕਿ ਸਿੰਘ ਸਾਹਿਬਾਨ ਵੱਲੋਂ Sukhbir Singh Badal ਨੂੰ ਤਨਖਾਹੀਆ ਕਰਾਰ ਤੱਕ ਘੋਸ਼ਿਤ ਕਰ ਦਿੱਤਾ ਗਿਆ ਤੁਰੰਤ ਤੁਰੰਤ ਪ੍ਰਭਾਵ ਉੱਤੇ, ਪਰੰਤੂ ਜਿਹੜਾ ਅਗਲਾ ਫੈਸਲਾ ਲੈਣ ਦੇ ਵਿੱਚ ਲੰਮੀ ਦੇਰੀ, ਇਹ ਲੰਮੀ ਦੇਰੀ ਕਈ ਹੁਣ ਵਿਵਾਦਾਂ ਦੇ ਵਿੱਚ ਵੀ ਉਪਜਦੀ ਵਿਖਾਈ ਦੇ ਰਹੀ ਹੈ। ਪੰਥ ਦੇ ਵਿੱਚ ਵੀ 2-3 ਗੁੱਟ ਇਸ ਮਾਮਲੇ ਦੇ ਵਿੱਚ ਬਣੇ ਹੋਏ ਨੇ, ਵੱਡੇ ਵਿਦਵਾਨ ਵੀ ਵੱਖ-ਵੱਖ ਹਿੱਸਿਆਂ ਦੇ ਵਿੱਚ ਨੇ, ਤੇ ਭਾਵੇਂ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ Akali Dal, ਆਪਣੇ ਪੱਧਰ ਉੱਤੇ ਇਸ ਮਾਮਲੇ 'ਚ ਅੱਗੇ ਵਧ ਰਹੀ ਹੈ, ਪਰੰਤੂ ਆਖਰੀ ਜਿਹੜਾ ਫੈਸਲਾ ਹੈ ਉਹ ਸਿੰਘ ਸਾਹਿਬਾਨ ਵੱਲੋਂ ਲਿਆ ਜਾਣਾ ਹੈ। ਕਿਵੇਂ ਲੱਗਦਾ ਹੈ ਕਿ ਕੋਈ ਪ੍ਰੈਸ਼ਰ ਜਿਹੜਾ ਬਣਿਆ ਹੋਇਆ ਸੀ ਉਹਦਾ ਅਸਰ ਹੈ ਜਾਂ ਅੱਜ ਭਾਈ Balwant Singh Rajoana, ਕਿਉਂਕਿ ਜਦੋਂ ਉੱਥੇ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ Rajoana ਦੇ ਵਿੱਚ ਸਿੰਘ ਸਾਹਿਬ Giani Raghbir Singh ਪਹੁੰਚਦੇ ਹੈ, ਤਾਂ ਜ਼ਰੂਰ ਦੋਨਾਂ ਸ਼ਖਸੀਅਤਾਂ ਦੇ ਵਿੱਚ ਕੋਈ ਗੁਫ਼ਤਗੂ ਹੋਈ ਹੋਏਗੀ ਇਸ ਮਾਮਲੇ ਦੇ ਵਿੱਚ, ਸ਼ਾਇਦ ਆਪਾਂ ਪਰਿਣਾਮ ਸਰੂਪ ਅੱਗੇ ਇਹਨੂੰ ਕਿਵੇਂ? ਜੀ ਡਾਕਟਰ ਸਾਹਿਬ।
Bhunder ਸਾਹਿਬ, ਜਿਸ ਤਰ੍ਹਾਂ ਕਿ ਭਾਈ ਸਾਹਿਬ ਨੇ, Rajoana ਸਾਹਿਬ ਨੇ ਅਪੀਲ ਕੀਤੀ ਹੈ, ਪਬਲਿਕਲੀ ਅਪੀਲ ਕੀਤੀ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਵੀ ਮੈਨੂੰ ਮੇਰੀ ਭੈਣ ਨੇ ਕਿਹਾ ਸੀ ਵੀ ਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰਿਓ। ਉਹਨਾਂ ਨੇ ਬੜੀ ਸੋਚ ਸਮਝ ਕੇ, ਇਹਦਾ ਮਤਲਬ ਹੈ ਪੂਰੀ ਉਹਦੇ ਨਾਲ। ਤੇ ਇਹ ਵੀ ਹੈ ਇਸ ਭੋਗ ਦੀ ਅੰਤਮ ਅਰਦਾਸ ਦੇ ਵਿੱਚ ਜਿਹੜੀ ਸਿੱਖ ਸ਼ਕਤੀ ਦੇ ਵੱਡੇ ਚਿੰਤਕ, ਵੱਡੇ ਥਿੰਕਰ, ਵੱਡੀਆਂ ਸ਼ਕਤੀਆਂ ਉਹ ਵੀ ਜ਼ਰੂਰ ਮੌਜੂਦ ਹੋਈਆਂ ਹੋਣਗੀਆਂ। ਤੇ ਇਹ ਵੀ ਹੈ ਕਿ ਉਸ ਸਮੇਂ ਸਿੰਘ ਸਾਹਿਬ ਦੇ ਨਾਲ, Giani Raghbir Singh ਜੀ ਦੇ ਨਾਲ, Harjinder Singh Dhami ਜੀ ਦੇ ਨਾਲ ਜਾਂ ਅਕਾਲੀ ਲੀਡਰਸ਼ਿਪ ਜਿਹੜੀ ਟੌਪ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਗੱਲਬਾਤ ਵੱਖਰੇ ਤੌਰ ਤੇ ਜਿਹੜੀ ਆਫ the record ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਕਿ ਕਈ ਵਾਰ ਸਾਹਮਣੇ ਨਹੀਂ ਆਉਂਦੀ, ਬਾਅਦ ਦੇ ਵਿੱਚ ਕੋਈ ਗੱਲਬਾਤ ਹੋਈ ਹੋਣੀ ਹੈ।
ਹੋਈਆਂ।
ਇਸ ਸੰਬੰਧ ਦੇ ਵਿੱਚ ਇੱਕ ਨੀਤੀ ਤੈਅ ਹੋਈ ਹੋਣੀ ਹੈ ਜਿਸ ਸੰਬੰਧ ਦੇ ਵਿੱਚ ਜਿਹੜੀ ਕਿ ਉਹਨਾਂ ਦੀ ਅਪੀਲ ਹੈ ਉਹ ਸਾਰੀ ਪੰਥਕ ਸ਼ਕਤੀ ਨੂੰ ਉਹਨਾਂ ਨੇ ਕਿਹਾ ਵੀ ਕਮਜ਼ੋਰ ਹੋ ਰਹੀਆਂ ਨੇ, ਕਮਜ਼ੋਰ ਕੀਤੀਆਂ ਜਾ ਰਹੀਆਂ ਨੇ। ਤੇ ਇਹ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਇੱਕ ਬੜਾ ਵੱਡਾ ਇਹ ਜਿਹੜਾ ਹੈਗਾ ਸੰਕਲਪ ਹੈ ਜਿਹੜਾ ਕਿ ਕੌਮ ਨੂੰ ਉਹਨਾਂ ਨੇ ਆਪਣਾ ਸੰਦੇਸ਼ ਦੇ ਵਿੱਚ ਦਿੱਤਾ ਹੈ। ਇਸ ਸੰਦਰਭ ਦੇ ਵਿੱਚ ਲਾਜ਼ਮੀ ਹੈ ਸਿੰਘ ਸਾਹਿਬ ਨੇ ਇਸ ਨੂੰ ਵੱਡੇ ਪਰਸਪੈਕਟਿਵ ਦੇ ਵਿੱਚ ਦੇਖਿਆ ਹੋਵੇਗਾ, ਵੱਡੇ ਇਹਦੇ ਜਿਹੜੀ ਗੰਭੀਰਤਾ ਹੈ ਇਸ ਮਾਮਲੇ ਸੰਬੰਧੀ ਸਿੰਘ ਭਾਈ Rajoana ਸਾਹਿਬ ਦੀ ਜਿਹੜੀ ਭਾਵੁਕਤਾ, ਭਾਵੁਕ ਅਪੀਲ ਕੀਤੀ ਗਈ ਹੈ ਉਸ ਦੀ ਗੰਭੀਰਤਾ ਨੂੰ ਉਹਨਾਂ ਨੇ ਲਾਜ਼ਮੀ ਹੈ ਸਿੰਘ ਸਾਹਿਬ ਨੇ ਸਮਝਿਆ ਹੋਊਗਾ, ਅਕਾਲੀ ਲੀਡਰਸ਼ਿਪ ਨੇ ਵੀ ਸਮਝਿਆ ਹੋਊਗਾ ਤੇ ਧਾਮੀ ਸਾਹਿਬ ਨੂੰ ਵੀ ਲਾਜ਼ਮੀ ਹੈ ਉੱਥੇ ਇਸ ਤਰ੍ਹਾਂ ਦਾ, ਕਿਉਂਕਿ ਜਿਵੇਂ ਸਪਸ਼ਟ ਹੈਗਾ ਕਿ ਉੱਥੇ ਬਹੁਤ ਵੱਡੇ ਇਸ ਤਰ੍ਹਾਂ ਦੇ ਜਿਹੜੀ ਕਿ ਜੋ ਵਾਪਰ ਰਿਹਾ ਪਿਛਲੇ ਸਮੇਂ ਦੇ ਦੌਰਾਨ ਉਸ ਨੂੰ ਘਟਾਉਣ ਦੇ ਲਈ ਜਾਂ ਉਸਦਾ ਇੱਕ ਕਿਨਾਰਾ ਕਰਨ ਦੇ ਲਈ ਕੋਈ ਨਾ ਕੋਈ ਜ਼ਰੂਰ ਕਿਰਾਇਆ ਤਾਂ ਜ਼ਰੂਰ ਬਣੀ ਹੋਵੇਗੀ, ਕਿਉਂਕਿ ਸਰਦਾਰ Sukhbir Singh Badal ਨੂੰ ਪਿਛਲੇ 2.5 ਮਹੀਨੇ ਤੋਂ ਕਹੰਗ ਅਵਸਥਾ ਦੇ ਵਿੱਚ ਲਟਕੇ ਹੋਏ ਹੈ ਤੇ ਉਹਨਾਂ ਪ੍ਰਤੀ ਕੋਈ ਨਾ ਕੋਈ ਫੈਸਲਾ ਇੱਧਰ ਜਾਂ ਉੱਧਰ ਇਸ ਤਰ੍ਹਾਂ ਦਾ ਕੋਈ ਲੈਣ ਦਾ ਬਣਦਾ ਹੈ। ਇਸ ਸੰਬੰਧੀ ਜਿਹੜਾ ਪ੍ਰੈਸ਼ਰ ਬਣ ਰਿਹਾ ਹੈਗਾ ਪਿਛਲੇ ਸਮੇਂ ਦੇ ਦੌਰਾਨ, ਤੇ Akal Takht Sahib ਤੋਂ ਇਹ ਫੈਸਲਾ ਲਿਆ ਜਾਣਾ ਹੈਗਾ, ਇਹ ਲਾਜ਼ਮੀ ਹੈ। ਉਸ ਸੰਦਰਭ ਦੇ ਵਿੱਚ ਕੋਈ ਵੱਡੇ ਪੱਧਰ ਦੇ ਵਿੱਚ ਕੋਈ ਨਾ ਕੋਈ ਉੱਥੇ ਗੱਲ ਹੋਈ ਹੋਣੀ ਹੈ, ਭਾਈ Rajoana ਸਾਹਿਬ ਨਾਲ ਵੀ ਗੱਲ ਹੋਈ ਹੋਣੀ ਹੈ ਤੇ ਉਸ ਦਿਸ਼ਾ ਦੇ ਵਿੱਚ ਫੇਰ ਆ ਕੇ
ਖੈਰ ਇਹ ਗੱਲ ਹੋਈ ਹੋਣ ਤੇ ਸ਼ਾਇਦ ਇਹ ਸੰਭਾਵਨਾਵਾਂ ਤੇ ਆਧਾਰਿਤ ਆਪਾਂ ਕਹਿ ਸਕਦੇ ਹਾਂ, ਪਰੰਤੂ ਕੋਈ ਜ਼ਰੂਰ ਇੰਡੀਕੇਟ ਇਸ ਕਦਰ ਅੱਗੇ ਵਧਿਆ ਕਿ ਜਿਹੜੀ ਹੰਗਾਮੀ ਬੈਠਕ ਹੋਈ, ਭਾਵੇਂ ਕਿ ਉਹਨੂੰ ਸਰਸਰੀ ਬੈਠਕ ਹੀ ਕਿਹਾ ਜਾ ਰਿਹਾ, ਭਾਈ Balwant Singh Rajoana ਦੀ ਜਿਹੜੀ ਭਾਵੁਕ ਅਪੀਲ ਦੇ ਵਿੱਚ ਕਿ ਜਿਹੜੀਆਂ ਪੰਥ ਦੀਆਂ ਸੰਸਥਾਵਾਂ ਨੇ ਸਰਮੌਰ, ਉਹਨਾਂ ਨੂੰ ਢਾਹ ਲਾਉਣ ਵਾਲੇ ਲੋਕਾਂ ਤੋਂ ਸੁਚੇਤ ਰਹਿਣ ਦਾ ਵੀ ਇੱਕ ਅਜਿਹੀ ਤਰ੍ਹਾਂ ਦਾ ਉਹਨਾਂ ਦਾ ਸੱਦਾ ਹੈ।
ਜਿਹਦੇ ਤੋਂ ਸੰਕੇਤ ਵੱਡੇ ਪੱਧਰ ਉੱਤੇ ਹੈ ਕਿ ਸ਼੍ਰੋਮਣੀ ਕਮੇਟੀ ਤੇ ਸ੍ਰੀ Akal Takht Sahib ਨੂੰ ਹੋਰ ਮਜ਼ਬੂਤ ਕਰਨ ਦੀ ਵੱਡੇ ਪੱਧਰ ਉੱਤੇ ਲੋੜ ਹੈ। ਢਾਹ ਲਾਉਣ ਵਾਲੀਆਂ ਸ਼ਕਤੀਆਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਢਾਹ ਲਾਉਣ ਵਾਲੀਆਂ ਕਿਹੜੀਆਂ ਸ਼ਕਤੀਆਂ ਨੇ? ਇੰਨੀ ਦਿਨੀ ਪੰਥ ਦੇ ਵਿੱਚ ਵੱਡੇ ਪੱਧਰ ਉੱਤੇ ਦੁਬਿਧਾ ਵੀ ਬਣੀ ਹੋਈ ਹੈ, ਵੱਡੇ ਪੱਧਰ ਤੇ ਚਰਚਾ ਵੀ ਹੈ ਤੇ ਨਿਖੇੜ ਕੇ ਇਹ ਦੋਨਾਂ ਧਿਰਾਂ ਨੂੰ ਵੇਖਿਆ ਵੀ ਜਾ ਰਿਹਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਹੁਣ Sukhbir Singh Badal ਦਾ ਜਿਹੜਾ ਮਾਮਲਾ ਇਸ ਵੇਲੇ ਜਿਹੜਾ ਅਕਾਲੀ ਤੇ ਪੰਥਕ ਲਿਹਾਜ਼ ਉੱਤੇ ਵੱਡੀ ਚਰਚਾ ਦਾ ਹਿੱਸਾ ਹੈ, ਵਿਸ਼ਾ ਹੈ, ਉਹਦੇ ਉੱਤੇ ਫੈਸਲਾ ਜਿਹੜਾ ਹੈ ਉਹ ਸਿੰਘ ਸਾਹਿਬਾਨ ਵੱਲੋਂ ਲੈਣ ਲਈ ਕਦੋਂ ਇਕੱਤਰਤਾ ਸੱਦੀ ਜਾਂਦੀ ਹੈ। ਜਿਹੜੀ ਅੱਜ ਦੀ ਜਿਹੜੀ ਘਟਨਾਕ੍ਰਮ ਨੂੰ ਜੇਕਰ ਆਪਾਂ ਚਫੇਰਿਓਂ ਦੇਖੀਏ, ਘੋਖੀਏ, ਤਾਂ ਇਹ ਇਉਂ ਜ਼ਰੂਰ ਵੱਡੇ ਪੱਧਰ ਉੱਤੇ ਸੰਕੇਤ ਆਉਂਦਾ ਹੈ ਕਿ ਹੁਣ ਜਲਦੀ ਹੀ ਸਿੰਘ ਸਾਹਿਬਾਨ ਵੱਲੋਂ Sukhbir Singh Badal ਦੇ ਫੈਸਲੇ ਸੰਬੰਧੀ ਇਕੱਤਰਤਾ ਸੱਦੀ ਜਾ ਰਹੀ ਹੈ ਜਾਂ ਜਾ ਸਕਦੀ ਹੈ। ਜੀ ਡਾਕਟਰ ਸਾਹਿਬ।
ਇਸ ਸੰਬੰਧ ਦੇ ਵਿੱਚ ਭਿੰਡਰ ਸਾਹਿਬ ਇਹ ਵੀ ਲੱਗਦਾ ਹੈ ਕਿ ਹੁਣ ਜਿਹੜੀ ਕਿ ਦੁਬਿਧਾ ਬਣੀ ਹੋਈ ਸੀ ਪੰਥ ਦੇ ਵਿੱਚ ਵੀ ਸੀ, ਹੋਰ ਵੀ ਮਤਲਬ ਜਿਸ ਤਰ੍ਹਾਂ ਦੇ ਜਿਵੇਂ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਘਟਨਾਕ੍ਰਮ ਵਾਪਰਦਾ ਰਿਹਾ ਹੈਗਾ, ਉਸ ਸੰਬੰਧ ਦੇ ਵਿੱਚ ਉਹਦੇ ਨਾਲ ਜਿਹੜੀਆਂ ਪੰਥਕ ਧਿਰਾਂ ਨੂੰ ਬੜੀ ਇੱਕ ਚਿੰਤਾ ਵੀ ਹੋਈ ਸੀ, ਜਿਹੜੀਆਂ ਸਿੱਖ ਸੰਸਥਾਵਾਂ ਨੇ, ਸਿਰਮੌਰ ਸੰਸਥਾਵਾਂ ਨੇ, ਉਹਨਾਂ ਦੇ ਬਾਰੇ ਵਿੱਚ ਜਿਹੜੀ ਇੱਕ ਦੁਬਿਧਾ ਖੜੀ ਹੋ ਰਹੀ ਸੀ, ਉਸ ਤੋਂ ਨਿਪਟਾਰਾ ਛੁਟਕਾਰਾ ਪਾਉਣ ਦੇ ਲਈ ਲਾਜ਼ਮੀ ਹੈ ਇਸ ਤਰ੍ਹਾਂ ਦਾ ਹੁਣ ਜਿਹੜੇ ਕਿ ਸਿੰਘ ਸਾਹਿਬਾਨ ਜਾਂ ਪੰਥਕ ਧਿਰਾਂ ਨੇ ਇੱਕ ਇਹ ਨਿਰਣਾ ਕਰ ਲਿਆ ਹੋਵੇ ਵੀ ਇਸ ਮਾਮਲੇ ਨੂੰ ਹੁਣ ਛੇਤੀ ਤੋਂ ਛੇਤੀ ਨਿਪਟਾਇਆ ਜਾਵੇ। ਇਸ ਸੰਬੰਧੀ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੋਏਗੀ ਉਹਦੇ ਪ੍ਰਤੀ ਜਿਹੜੀ ਕੋਈ ਦੁਬਿਧਾ ਜਾਂ ਕੋਈ ਸ਼ੰਕਾਵਾਂ ਨੇ ਜਾਂ ਉਹ ਹੈ, ਉਹਦਾ ਨਿਪਟਾਰਾ ਕਰਕੇ ਇੱਕ ਪਾਸੇ ਉਸਦਾ ਜਿਹੜਾ ਹੈਗਾ ਉਹਨੂੰ ਨਿਪਟਾਇਆ ਜਾਵੇਗਾ ਮਾਮਲੇ ਨੂੰ, ਤਾਂ ਜੋ ਇਹ ਲਮਕ ਅਵਸਥਾ ਦੇ ਵਿੱਚ ਜਿਹੜਾ ਪਿਆ ਹੈ ਇਹਦੇ ਨਾਲ ਪੰਥ ਨੂੰ ਹੋਰ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਕਈ ਹੋਰ ਤਰ੍ਹਾਂ ਦੀਆਂ ਸ਼ੰਕਾਵਾਂ ਉਤਪੰਨ ਹੋ ਰਹੀਆਂ ਨੇ, ਕਈ ਤਰ੍ਹਾਂ ਹੋਰ ਨਵਾਂ ਵਰਤਾਂਤ ਸਿਰਜ ਰਹੀਆਂ ਨੇ, ਜਿਸ ਦੇ ਕਾਰਨ ਬੜੀ ਇੱਕ ਪੰਥ ਦੇ ਵਿੱਚ ਦੁਬਿਧਾਮਈ ਸਥਿਤੀ ਬਣ ਰਹੀ ਹੈ। ਪਰੰਤੂ ਅੱਜ ਦੇ ਇਹਦੇ ਤੋਂ ਬਿਲਕੁਲ ਸਪਸ਼ਟ ਹੈ ਕਿ ਜਿਹੜਾ ਕਿ ਭਾਈ Rajoana ਸਾਹਿਬ ਦਾ ਸੰਦੇਸ਼ ਹੈ ਜਾਂ ਉਹਨਾਂ ਦੀ ਸਪੀਚ ਹੈ, ਉਹ ਇਹ ਹੈ ਵੀ ਇਹਦੇ ਵਿੱਚੋਂ ਨਿਕਲਣਾ ਚਾਹੀਦਾ। ਇਹ ਇਹਨਾਂ ਜਿਹੜੀਆਂ ਮਾਰੂ ਸ਼ਕਤੀਆਂ ਨੇ ਇਹਨਾਂ ਤੋਂ ਧਿਆਨ ਰੱਖਣ ਦੀ ਜ਼ਰੂਰਤ ਹੈ ਔਰ ਪੰਥਕ ਸ਼ਕਤੀਆਂ ਨੂੰ ਆਪਣੇ ਆਪ ਮਜ਼ਬੂਤ ਕਰਨ ਦੀ ਜ਼ਰੂਰਤ ਹੈ। ਜੇ ਉਹ ਇਹਨਾਂ ਦੇ ਉੱਪਰ ਢਾਹ ਲਾਈ ਜਾ ਰਹੀ ਹੈ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਇਹਦੇ ਤੋਂ ਲਾਜ਼ਮੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੀਟਿੰਗ ਹੋਏਗੀ ਤੇ ਇਹ ਇੱਕ ਫੈਸਲਾ ਹੋਏਗਾ ਤੇ ਇੱਕ ਕੰਢੇ ਲੱਗੇਗਾ। ਜਿਸ ਤਰ੍ਹਾਂ ਕਿ ਸਰਗਰਮੀਆਂ
ਕਹਿੰਦਾ ਕਿ ਅਗਲੇ ਦਿਨਾਂ ਦੇ ਵਿੱਚ ਜਲਦੀ ਹੀ ਸਿੰਘ ਸਾਹਿਬਾਨ ਵੱਲੋਂ ਬੈਠਕ ਸੱਦੀ ਜਾ ਸਕਦੀ ਹੈ ਤਾਂ ਕਿ ਜਿਹੜਾ ਮਾਹੌਲ ਹੈ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸ ਰਹੇ ਹੋ ਜਿਵੇਂ ਬਣਿਆ ਹੋਇਆ ਕਈ ਪੇਚੀਦਗੀਆਂ ਦੇ ਵਿੱਚੋਂ ਬਹਿਸਨੁਮਾ ਮਾਹੌਲ ਜਿਹੜਾ ਬਣ ਕੇ ਸਾਹਮਣੇ ਆ ਰਿਹਾ ਹੈ, ਉਹਦੇ ਤੋਂ ਜਿਹੜਾ ਪੰਥ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਜੀ ਡਾਕਟਰ ਸਾਹਿਬ।
Bhinder ਸਾਹਿਬ, ਇਹ ਵੀ ਹੋ ਸਕਦਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੀਆਂ ਕਿ ਜਿਮਨੀ ਚੋਣਾਂ ਅੱਜ ਹੋ ਚੁੱਕੀਆਂ ਨੇ, ਇਸ ਤੋਂ ਬਾਅਦ Punjab ਦੀ ਰਾਜਨੀਤੀ ਦੇ ਵਿੱਚ ਵੀ ਉਥਲ-ਪੁਥਲ ਹੋਣੀ ਹੈ, ਹੋਰ ਤਰ੍ਹਾਂ ਦਾ ਬੜਾ ਕੁਝ ਹੋਣਾ ਕਿ ਧਾਰਮਿਕ ਪੱਖ ਦੇ ਵਿੱਚੋਂ ਵੀ ਕਈ ਚੀਜ਼ਾਂ ਨੇ, ਕੌਮਾਂਤਰੀ ਪਰਿਸਥਿਤੀਆਂ ਆਪਣੀਆਂ ਵੱਖਰਾ ਮੋੜਾ ਕੱਟ ਰਹੀਆਂ ਨੇ। ਇਸ ਸੰਬੰਧ ਦੇ ਕਈ ਮਾਮਲੇ ਜਿਹੜੇ ਕਿ ਖਾਸ ਤੌਰ ਤੇ ਸਿੱਖਾਂ ਨਾਲ ਸੰਬੰਧਿਤ ਨੇ ਉੱਭਰ ਰਹੇ ਨੇ, ਉਹਨਾਂ ਸੰਬੰਧੀ ਵੀ ਧਿਆਨ ਕੇਂਦਰਿਤ ਕਰਨ ਦੇ ਲਈ ਜ਼ਰੂਰੀ ਹੋਏਗਾ। ਤੇ ਇਸ ਲਈ ਜਿਹੜੀ ਸਿੱਖਾਂ ਦੀਆਂ ਸ਼ਕਤੀਆਂ ਨੇ, ਜਿਹੜੀਆਂ ਥਿੰਕ ਟੈਂਕ ਨੇ, ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਨਾ ਕੋਈ ਹੁਣ ਨਿਰਣਾ ਲੈਣ ਦੇ ਲਈ ਆਪਣਾ ਇੱਕ ਜਿਹੜਾ ਪ੍ਰਭਾਵ ਜਾਂ ਆਪਣਾ ਪ੍ਰੈਸ਼ਰ ਇਸ ਤਰ੍ਹਾਂ ਇੱਕ ਬਿਲਡ ਕੀਤਾ ਹੋਏਗਾ।
ਬਿਲਕੁਲ, Sukhbir Singh Badal ਨੇ ਪਿਛਲੇ ਦਿਨੀ ਆਪਣੇ ਅਹੁਦੇ ਤੋਂ ਜਿਹੜਾ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਭਾਵੇਂ ਕਿ ਵਰਕਿੰਗ ਕਮੇਟੀ ਨੇ, Akali Dal ਨੇ ਹਾਲੇ ਉਹਨੂੰ ਟਾਲ ਲਿਆ, ਇੱਕ ਤਰ੍ਹਾਂ ਨਾਮਨਜ਼ੂਰ ਕੀਤਾ ਗਿਆ ਜਾਂ ਕਹਿ ਸਕਦੇ ਹਾਂ ਕਿ ਰਾਖਵਾਂ ਰੱਖ ਲਿਆ ਗਿਆ, ਜਿਹਦੇ ਉੱਤੇ ਕਿਉਂਕਿ ਜਿਹੜੀ ਕੰਪਲੇਂਟ ਕੀਤੀ ਜਾਂਦੀ ਹੈ ਇਸ ਮਾਮਲੇ ਉੱਤੇ Akal Takht Sahib ਕੋਲ, ਉਹ ਹੈ ਸ਼੍ਰੋਮਣੀ Akali Dal ਸੁਧਾਰ ਲਹਿਰ ਦੀ ਲੀਡਰਸ਼ਿਪ ਵੱਲੋਂ। ਲੀਡਰਸ਼ਿਪ ਨੇ Sukhbir Singh Badal ਵੱਲੋਂ ਦਿੱਤੇ ਗਏ ਅਸਤੀਫੇ ਉੱਤੇ ਸਵਾਗਤ ਕੀਤਾ, ਦੇਰ ਆਇਆ ਦਰੁਸਤ ਆਇਆ ਫੈਸਲਾ ਕਰਾਰ ਦਿੱਤਾ। ਖੈਰ, ਨਰਮ ਪਈ ਹੈ ਸ਼੍ਰੋਮਣੀ Akali Dal ਸੁਧਾਰ ਲਹਿਰ, ਕਿਉਂਕਿ ਸ਼੍ਰੋਮਣੀ Akali Dal ਸੁਧਾਰ ਲਹਿਰ ਦੀ ਜਿਹੜੀ ਕੱਲ੍ਹ ਵੱਡੇ ਪੱਧਰ ਤੇ ਸਰਗਰਮੀ ਪਟਿਆਲੇ ਦੇ ਵਿੱਚ ਵੇਖਣ ਨੂੰ ਮਿਲੀ, ਉੱਥੇ ਜਿੱਥੇ ਕਿ ਸੂਬੇਦਾਰ ਬਾਪੂ ਕਰਤਾਰ ਸਿੰਘ ਦੀ ਬਰਸੀ ਸਮਾਗਮ ਸੀਗਾ ਰਖੜਾ ਵਿਲਾ ਦੇ ਵਿੱਚ, ਕਿਉਂਕਿ Surjit Singh Rakhra ਇਸ ਵੇਲੇ ਸੁਧਾਰ ਲਹਿਰ ਦੇ ਆਗੂਆਂ ਦੇ ਵਿੱਚੋਂ ਇੱਕ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਰਖੜਾ ਸਾਹਿਬ ਜੀ, ਕਿਉਂਕਿ ਪਟਿਆਲੇ ਜ਼ਿਲ੍ਹੇ ਦੀ ਉਹ Akali Dal ਦੇ ਵਿੱਚ ਕਮਾਂਡਰ ਸਨ, ਹੁਣ ਉਹ ਇਸ ਵੇਲੇ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਵਿੱਚ ਵਹੀਰ ਵੱਡੇ ਪੱਧਰ ਉੱਤੇ ਘੱਤ ਰਹੇ ਨੇ। ਕੱਲ੍ਹ ਉੱਥੇ ਬੀਬੀ ਜਗੀਰ ਕੌਰ ਤੇ ਸੁਧਾਰ ਲਹਿਰ ਦੇ ਜਿਹੜੇ ਕਨਵੀਨਰ ਨੇ ਗੁਰਪ੍ਰਤਾਪ ਸਿੰਘ ਵਡਾਲਾ, ਅਜਿਹੇ ਸਾਰੇ ਆਗੂਆਂ ਨੇ ਵੀ ਪੰਥਕ ਤਕਰੀਰਾਂ ਅਜਿਹੀਆਂ ਕੀਤੀਆਂ। ਉਸ ਵੇਲੇ ਇੱਕ ਵੱਡੀ ਗੱਲ ਜਿਹੜੀ ਵੱਖਰੇ ਤੌਰ ਤੇ ਅਹਿਮ ਰਹੀ ਕਿ ਰਾਧਾ ਸੁਆਮੀ ਦੇ ਡੇਰੇ ਮੁਖੀ ਦੋ ਜਿਹੜੇ ਹੁਣ ਮੌਜੂਦਾ ਤੇ ਜਾਂ ਨਾਲ ਕਾਰਜਕਾਰੀ, ਉਹ ਸ਼ਖਸੀਅਤਾਂ ਵੀ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਵਿੱਚ ਸ਼ਾਮਲ ਰਹੀਆਂ। ਭਾਵੇਂ ਕਿ ਪ੍ਰੋਗਰਾਮ ਉਹ ਪਰਿਵਾਰਕ ਸੀ, ਇੱਕ ਬਰਸੀ ਸਮਾਗਮ ਸੀ, ਵੱਡੇ ਪੱਧਰ ਉੱਤੇ ਉੱਥੇ ਸੰਗਤ ਤੇ ਇਲਾਕੇ ਦੇ ਲੋਕ, ਖਾਸ ਕਰਕੇ ਸ਼੍ਰੋਮਣੀ Akali Dal ਦੀ ਸੁਧਾਰ ਲਹਿਰ ਦੀ ਜਿਹੜੀ ਲੀਡਰਸ਼ਿਪ ਉਹ ਵੱਡੇ ਪੱਧਰ ਉੱਤੇ ਪਹੁੰਚੀ ਸੀ, ਜਿਹਦਾ ਨਿਸ਼ਾਨਾ ਵੀ ਇਹੀ ਸੀ ਕਿ ਪੰਥਕ ਸ਼ਕਤੀ ਨੂੰ ਕਿਵੇਂ ਆਪਾਂ ਮਜ਼ਬੂਤ ਕਰਨਾ। ਹੁਣ ਵੇਖਣ ਵਾਲੀ ਗੱਲ ਹੈ ਕਿ ਪੰਜ ਸਿੰਘ ਸਾਹਿਬਾਨ ਇਸ ਮਾਮਲੇ ਦੇ ਵਿੱਚ ਪੰਥਕ ਦਾ ਜਿਹੜਾ ਇਹ ਮੁੱਦਾ Sukhbir Singh Badal ਦੇ ਇਰਦ ਗਿਰਦ ਘੁੰਮ ਰਿਹਾ ਹੈ, ਤਨਖਾਹੀਆ ਕਰਾਰ ਤੋਂ ਬਾਅਦ ਅਗਲਾ ਫੈਸਲਾ ਉਹ ਕਦੋਂ ਲਿਆ ਜਾ ਸਕਦਾ। ਜਿਹੜੇ ਅੱਜ ਦੇ ਘਟਨਾਕ੍ਰਮ ਨੇ ਉਹ ਇਹੀ ਸੰਕੇਤ ਵੱਡੇ ਪੱਧਰ ਤੇ ਦੇ ਰਿਹਾ ਹੈ ਕਿ ਸਿੰਘ ਸਾਹਿਬਾਨ ਵੱਲੋਂ ਹੁਣ ਜਲਦੀ ਹੀ ਬੈਠਕ ਕਰਕੇ ਇਹਦੇ ਤੇ ਅੰਤਮ ਨਿਰਣੇ ਉੱਤੇ ਪਹੁੰਚਿਆ ਜਾਏਗਾ। ਦੂਜੇ ਬੰਨੇ ਡਾਕਟਰ ਸਾਹਿਬ, ਤੁਸੀਂ ਜਿਵੇਂ ਜ਼ਿਕਰ ਕੀਤਾ ਹੈ ਕਿ Punjab ਦੇ ਵਿੱਚ ਜਿਮਨੀ ਚੋਣ ਉਤਸਵ ਸੀ ਅੱਜ ਚਾਰ ਹਲਕਿਆਂ ਦੇ ਵਿੱਚ, ਵੋਟ ਫੀਸਦੀ ਕਿਵੇਂ ਰਹੀ, ਕਿਸ ਤਰ੍ਹਾਂ ਦਾ ਉਤਸਵ ਰਿਹਾ, ਸੰਖੇਪ ਰੂਪ ਦੇ ਵਿੱਚ ਜੇਕਰ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਕਹਾਣੀ ਵੀ ਦੱਸ ਚੱਲੀਏ। ਜੀ ਡਾਕਟਰ ਸਾਹਿਬ।
Bhinder ਸਾਹਿਬ, ਇਸ ਵਾਰ ਜਿਹੜੀ ਗਿੱਦੜਬਾਹਾ ਹਲਕੇ ਦੇ ਵਿੱਚ ਸਭ ਤੋਂ ਵੱਧ ਵੋਟ ਪ੍ਰਤੀਸ਼ਤ 80% ਦੇ ਕਰੀਬ ਵੋਟ ਪੋਲ ਹੋਈ ਹੈ। ਹੁਣ ਇਹਦੇ ਤੋਂ
ਹਾਂ ਬਿਲਕੁਲ ਡਾਕਟਰ ਸਾਹਿਬ, 5 ਵਜੇ ਤੱਕ ਹੀ ਤਾਂ 78% ਕ੍ਰਾਸ ਕਰ ਗਈ ਸੀ। ਕਹਿਣ ਦਾ ਭਾਵ ਕਿ 80% ਤੋਂ ਵੀ ਅੱਗੇ ਜਾ ਸਕਦੀ ਹੈ, ਇੱਕ ਰਿਕਾਰਡ ਹੈ ਬਿਲਕੁਲ। ਇੱਕ ਦਿਲਚਸਪੀ ਵੱਖਰੀ ਤਰ੍ਹਾਂ ਦੀ ਗਿੱਦੜਬਾਹੀਆਂ ਨੇ ਬਣਾ ਕੇ ਦਿੱਤੀ ਹੈ Punjab ਦੇ ਲੋਕਾਂ ਲਈ, ਹਾਲਾਂਕਿ ਭਾਵੇਂ 4 ਜਿਮਨੀ ਚੋਣਾਂ ਸਨ। ਜੀ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਵੀ ਵੋਟ ਪ੍ਰਤੀਸ਼ਤ ਕਾਫੀ ਵਧੀ ਹੈ ਤੇ ਬਾਕੀ ਬਰਨਾਲੇ ਦੇ ਵਿੱਚ ਥੋੜੀ ਘੱਟ ਰਹੀ ਹੈ, ਪਰੰਤੂ ਉੱਥੇ ਵੀ ਮੁਕਾਬਲਾ ਹੈ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਲੱਗ ਜਾਣਾ ਜਿਸ ਤਰ੍ਹਾਂ ਕਿ ਸਰਵੇਖਣ ਆਉਣਗੇ। ਪਰ ਜਿਹੜੀ ਗਿੱਦੜਬਾਹਾ ਜਿਹੜੀ ਚੋਣ ਹੈ, ਬੜੀ ਦਿਲਚਸਪ ਚੋਣ ਹੈ ਤੇ ਇਹਦੇ ਤੋਂ ਇਹ ਲੱਗਦਾ ਹੈ ਵੀ ਜਿਸ ਤਰ੍ਹਾਂ ਕਿ ਇੰਨੇ ਪ੍ਰਤੀਸ਼ਤ ਵੋਟ ਪੈ ਜਾਣੀ, ਲੋਕਾਂ ਨੂੰ ਇੰਨਾ ਖਿੱਚ ਲੈਣਾ ਸਾਰੇ ਉਮੀਦਵਾਰਾਂ ਨੇ, ਤਿੰਨੋਂ ਉਮੀਦਵਾਰ ਮੋਟੇ ਤੌਰ ਤੇ ਜਿਹੜੀ ਟੱਕਰ ਸੀ ਭਾਰਤੀ ਜਨਤਾ ਪਾਰਟੀ, ਆਪ ਅਤੇ ਕਾਂਗਰਸ ਦੀ, ਇਹਦੇ ਵਿੱਚੋਂ ਇਹਨਾਂ ਨੇ ਤਿੰਨਾਂ ਨੇ ਪੂਰਾ ਜ਼ੋਰ ਲਾਇਆ। ਪਰ ਇੱਕ ਗੱਲ ਇਹ ਵੀ ਦੇਖਣ ਵਾਲੀ ਹੈ ਵੀ ਗਿੱਦੜਬਾਹਾ ਦੇ ਵਿੱਚ ਜਿਹੜੀ ਦਲਿਤ ਵੋਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਫੀ ਵੱਡੇ ਪੱਧਰ ਦੇ ਉੱਪਰ ਸੰਨ੍ਹ ਲਾਉਣ ਦੇ ਵਿੱਚ ਕਾਮਯਾਬ ਹੋਈ ਹੈ, ਉਹਦਾ ਫਾਇਦਾ ਜਾਂ ਨੁਕਸਾਨ ਕਿਸ ਨੂੰ ਹੁੰਦਾ ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਉੱਥੇ ਮਨਪ੍ਰੀਤ ਸਿੰਘ ਬਾਦਲ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਉਸ ਵੋਟ ਦੇ ਉੱਪਰ ਜਿਹੜੀ ਕਿ ਪਹਿਲਾਂ ਕਿਸੇ ਵੇਲੇ ਕਾਂਗਰਸ ਦੇ ਨਾਲ ਹੁੰਦੀ ਸੀ, ਤੇ ਉਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੇ ਵੀ ਆਪਣਾ ਕਾਫੀ ਵੱਡਾ ਹਿੱਸਾ ਵੰਡਾਉਣ ਦੀ ਇਹ ਚੇਸ਼ਟਾ ਤਾਂ ਕੀਤੀ ਹੈ ਤੇ ਕਾਮਯਾਬ ਵੀ ਰਹੀ ਹੈ। ਤੇ ਇਹ ਹੁਣ ਸਾਹਮਣੇ ਆਏਗਾ ਕਿ
ਬਿਲਕੁਲ ਡਾਕਟਰ ਸਾਹਿਬ, ਇਹ ਹੁਣ ਕੁਝ ਘੰਟੇ ਨੇ ਅਗਲੇ ਜਿਹੜੇ ਚੋਣ ਨਤੀਜੇ ਜਿਹੜੇ 23 ਨੂੰ ਆਉਣਗੇ। ਖੈਰ ਵੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦੀ ਉੱਥੇ ਬਾਜ਼ੀ ਪੈਂਦੀ ਹੈ ਜਾਂ ਬਾਜ਼ੀ ਪਲਟਦੀ ਹੈ। ਇਸ ਵੇਲੇ ਵਕਾਰ ਹੈ ਜਿਹੜੀ ਸਦਾ ਤੇ ਆਮ ਆਦਮੀ ਪਾਰਟੀ ਦਾ, ਤੇ ਕਾਂਗਰਸ ਲਈ ਵੀ ਇਹ ਵਕਾਰ ਹੈ ਕਿ ਕੀ ਉਹ ਅੱਗੇ ਅਗਲੀ ਚੋਣ 27 ਲਈ ਕੀ ਪ੍ਰਭਾਵ ਛੱਡ ਸਕਦੇ ਨੇ। ਇਸ ਵੇਲੇ ਉਹ ਵੱਡੀ ਜਾਣੀ ਕਿ ਵੱਡੇ ਕਮਰ ਕੱਸੇ ਉਹਨਾਂ ਨੇ ਇਸ ਚੋਣ ਪਿੜ ਦੇ ਵਿੱਚ ਕੱਸੇ। ਇੱਕ ਵੱਡੀ ਦਿਲਚਸਪੀ ਕਿ ਸ਼੍ਰੋਮਣੀ Akali Dal ਜਿਹੜੀ Punjab ਦੀ ਅਹਿਮ ਖੇਤਰੀ ਪਾਰਟੀ, ਉਹ ਇਸ ਚੋਣ ਪਿੜ ਦੇ ਵਿੱਚੋਂ ਬਾਹਰ ਰਹੀ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ, ਉਹ ਵੀ ਉਸ ਚੋਣ ਪਿੜ ਤੋਂ ਦੂਰ ਰਹੇ, ਲਾਂਭੇ ਰਹੇ। ਕਾਂਗਰਸ ਦੇ ਵੱਡੇ ਆਗੂ, ਸਾਬਕਾ ਪ੍ਰਧਾਨ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ, ਉਹਨਾਂ ਨੇ ਵੀ ਇਸ ਚੋਣ ਪਿੜ ਵੱਲ ਕੋਈ ਦਿਲਚਸਪੀ ਨਹੀਂ ਵਿਖਾਈ। ਕਈ ਤਰ੍ਹਾਂ ਦੀਆਂ ਵੱਖਰੀਆਂ ਦਿਲਚਸਪੀਆਂ ਜ਼ਰੂਰ ਰਹੀਆਂ, ਕਈ Punjab ਦੇ ਮੁੱਦੇ ਵੱਡੇ ਪੱਧਰ ਉੱਤੇ ਉੱਭਰੇ ਵੀ, ਕਈ ਗਾਇਬ ਵੀ ਰਹੇ। ਖਾਸ ਕਰਕੇ ਜਿਹੜਾ ਨਿੱਜ ਉੱਤੇ ਜਿਹੜੀ ਹੈ ਫੋਕਸ ਵਧੇਰੇ ਰਿਹਾ, ਜਿਹਦੀ ਇੱਕ ਵੱਡੇ ਪੱਧਰ ਉੱਤੇ ਆਮ ਸੰਜੀਦਾ ਵੋਟਰਾਂ ਦੇ ਵਿੱਚ ਚਿੰਤਾ ਵੀ ਵੇਖਣ ਨੂੰ ਮਿਲੀ। ਖੈਰ ਵੇਖਣ ਵਾਲੀ ਗੱਲ ਹੋਏਗੀ ਕਿ ਡਾਕਟਰ ਸਾਹਿਬ ਹੁਣ ਇਹ 23 ਨੂੰ ਕਹਿਣ ਦਾ ਭਾਵ ਕਿ Punjab ਦੇ ਵੋਟਰਾਂ ਦਾ ਜਿਹੜਾ ਨਿਰਣੈ ਉਹ ਬਾਹਰ ਆਏਗਾ, ਉਹ ਕਿਸ ਤਰ੍ਹਾਂ ਦਾ ਹੋਏਗਾ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬੜੇ ਵਿਸਤਾਰ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ। ਸੋ ਸਾਡੇ ਨਾਲ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਆਪ ਦਾ ਵੀ।
e-Mission Punjabi.